ਲੈ ਵੀ ਮਿੱਤਰੋ, ਅੱਜ ਫੇਰ ਕਹਦੇ ਟਰੈਕਟਰਾਂ ਦਾ ਖਜ਼ਾਨਾ ਲੈ ਕੇ ਆ ਗਏ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰ ਲਓ YouTube ਦੇ ਉੱਤੇ ਜਾ ਕੇ, ਕਿਉਂਕਿ ਨਵੇਂ ਤੋਂ ਨਵੇਂ ਟਰੈਕਟਰ ਦੀ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਅੱਜ ਜਿਹੜੇ ਆਪਾਂ ਟਰੈਕਟਰ ਲੈ ਕੇ ਆਏ ਮਿੱਤਰੋ, ਸਾਰੇ ਪੱਤਰਾਂ ਦੇ ਖੜੇ ਨੇ, ਕੋਈ ਅੱਠ ਸੌ ਪਚਵੰਜਾ ਜੌਂਡੀਅਰ, ਨੌ ਸੌ ਤਰੇਹਠ ਸੋਨਾਲੀਕਾ, ਹੌਲੈਂਡ ਸੱਤੀ ਤੀਹ, ਸਾਰੇ ਤੁਹਾਨੂੰ ਟਰੈਕਟਰ ਮਿਲ ਜਾਣਗੇ। ਪ੍ਰੀਤ ਵਗੈਰਾ, ਇੰਡੋ ਫਾਰਮ ਵਗੈਰਾ, ਸਾਰੇ ਟਰੈਕਟਰ ਤੁਹਾਨੂੰ ਮਿਲ ਜਾਣਗੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤੇ ਆਪਣੇ ਨਾਲ ਬਾਈ ਗਾਗਾ ਖੜਾ ਪਟਨਾ ਤੋਂ। ਹੋਰ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ ਜੀ, ਪੂਰੇ ਵਧੀਆ, ਪੂਰੇ ਵਧੀਆ।
ਹੋਰ ਠੀਕ ਠਾਕ ਜੀ? ਵਧੀਆ ਤੇ ਠੀਕ ਆ।
ਧੰਨਵਾਦ ਬਾਈ ਤੁਹਾਡਾ ਸਾਡੇ ਲਵੇ ਆਉਣ ਦਾ।
ਤੇ ਅੱਜ ਆਪਣੇ ਕੋਲ ਕਿੰਨੇ ਕੁ ਟਰੈਕਟਰ ਨੇ ਸਾਰੇ?
ਅੱਜ ਪੰਦਰਾਂ ਟਰੈਕਟਰ ਨੇ ਬਾਈ।
ਪੰਦਰਾਂ ਟਰੈਕਟਰ ਨੇ। ਤੇ ਲੈ ਮਿੱਤਰੋ, ਕੱਲੇ ਕੱਲੇ ਟਰੈਕਟਰ ਦੀ ਤੁਹਾਨੂੰ ਡਿਟੇਲ ਆ ਜਿਹੜੀ ਉਹ ਦੇਵਾਂਗੇ।
ਹਾਂਜੀ
ਤੇ ਵਿੱਚ ਟਰੈਕਟਰ ਤਾਂ ਕਰੀਏ ਸੌ, ਦੋ ਸੌ, ਪੰਜ ਸੌ, ਹਜ਼ਾਰ ਘੰਟਾ ਚੱਲੇ ਹੋਏ ਖੜੇ ਨੇ, ਬਿਲਕੁਲ ਬਈ ਨਵੇਂ ਤੋਂ ਨਵੇਂ, ਵਿੱਚ ਤਾਂ ਹਾਰ ਵੀ ਨਹੀਂ ਹਜੇ ਲਾਹੇ ਨਾ।
ਹਾਂਜੀ ਹਾਂਜੀ
ਤੇ ਜੇ ਇੱਧਰ ਗੱਲ ਕਰੀਏ, ਜਿਵੇਂ ਫਾਰਮ ਟਰੈਕ ਸੱਠ ਖੜਾ, ਪੰਜਾਹ ਬਿਆਲੀ ਖੜਾ, ਇਹ ਟਰੈਕਟਰ ਮਿੱਤਰੋ ਬਿਲਕੁਲ ਬਈ ਨਵੇਂ ਨੇ। ਤੇ ਵੀਡੀਓ ਨੂੰ ਬਾਈ ਸਾਰੀ ਨੂੰ ਪੂਰੀ ਦੇਖ ਲਿਓ, ਨੰਬਰ ਵਗੈਰਾ ਆਪਾਂ ਸਕਰੀਨ ਦੇ ਉੱਤੇ ਦੇਵਾਂਗੇ, ਤੁਸੀਂ ਉਹਨਾਂ ਤੇ ਸੰਪਰਕ ਕਰਕੇ ਟਰੈਕਟਰ ਜੇਕਰ ਕਿਸੇ ਵੀਰ ਨੇ ਵਿੱਚ ਕਟਾ ਕੇ ਅਦਲਾ ਬਦਲੀ ਕਰਨੀ ਆ ਤਾਂ ਉਹ ਵੀ ਹੋ ਜੂ ਨਾ।
ਹਾਂਜੀ ਬਾਈ ਜੀ, ਜਿਹੜਾ ਮਰਜ਼ੀ ਘਟਾ ਦੇ ਪੁਰਾਣਾ।
ਜੇ ਵਿੱਚ ਕਟਾ ਕੇ ਜਿਵੇਂ ਸੋਨਾਲੀਕਾ ਜਾਂ ਕੋਈ ਜੌਂਡੀਅਰ ਦੇ ਵਿੱਚ ਫਾਰਮ ਟਰੈਕ 'ਚ ਕਟਾਉਣਾ ਕੋਈ ਵੀ ਟਰੈਕਟਰ ਤੁਸੀਂ ਆਦਾ ਪੁਰਾਣਾ ਤਾਂ ਉਹ ਕੱਟਿਆ ਜਾਊ, ਜਿਵੇਂ ਇੱਧਰਲੀ ਸਾਈਡ ਤੇ ਵਿੱਚ ਕੱਟਾ।
ਪੁਰਾਣਾ ਟਰੈਕਟਰ ਕਟਾਉਣਾ ਕਟਾ ਦਿਓ ਜੀ ਵਾਲਾ, ਜੇ ਵਾਲੇ ਨੂੰ ਘੱਟ ਲੱਗਦਾ ਤਾਂ ਵੇਚ ਕੇ ਦਸ ਪੰਦਰਾਂ ਦਿਨਾਂ 'ਚ ਪੈਸੇ ਦੇ ਦੇ ਬਾਅਦ 'ਚ, ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ, ਓਕੇ।
ਉਹ ਨਹੀਂ ਗੱਲ ਹੈਗੀ। ਇੱਕ ਬਸ ਐਂ ਬੇਨਤੀ ਹੈ ਵੀ ਆਪਣੀ ਜੀਤੋਂ ਵੀ ਲਵੋ, ਤਸੱਲੀ ਕਰਕੇ ਲਓ, ਕੋਈ ਲਾਲਚ ਚ ਨਾ ਆਓ।
ਹਾਂ, ਤੇ ਇੱਕ ਗੱਲ ਤੁਹਾਨੂੰ,
ਕਿਸੇ ਦੀ ਟੈਂਕੀ ਭਰਾ ਕੇ ਦਿੰਦਾ, ਕੋਈ ਸਕੀਮ ਦਿੰਦਾ, ਕੋਈ ਹੋਰ ਸਕੀਮ ਆ, ਉਹ ਲਾਲਚ ਚ ਨਾ ਆਓ, ਲੋਨ ਦੇ ਲਾਲਚ ਚ ਨਾ ਆਓ। ਜੇ ਸਰਦਾ ਤਾਂ ਸਾਰੋ, ਨਹੀਂ ਕਰਾ ਅਸੀਂ ਵੀ ਦੇਵਾਂਗੇ ਲੋਨ, ਠੀਕ ਹੈ ਨਾ ਜੀ।
ਹਾਂ ਤੇ ਸਹੀ ਗੱਲ ਆ, ਹਾਂ ਲੋਨ ਤਾਂ ਹੋ ਜਾਂਦੇ ਆ। ਤੇ ਇੱਕ ਮੇਨ ਗੱਲ ਕਾਪੀ ਕਾਗਜ਼ਾਂ ਦੀ ਮਿੱਤਰੋ, ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਮਿਲੂ ਤੁਹਾਨੂੰ, ਪੰਜਾਬ ਨੰਬਰ ਟਰੈਕਟਰ ਮਿਲਣਗੇ ਸਪੈਸ਼ਲ ਤਾਂ ਕੋਈ ਐ ਨਹੀਂ ਹੋਊ ਵੀ ਤੁਹਾਨੂੰ ਦੂਜੇ ਤੀਜੇ ਓਨਰ ਕਰਿਆ ਟਰੈਕਟਰ ਮਿਲ ਜੂ, ਪਹਿਲੇ ਦੂਜੇ ਓਨਰ ਵਾਲੇ ਟਰੈਕਟਰ ਹੀ ਮਿਲਣਗੇ, ਉਹ ਵੀ ਪੰਜਾਬ ਨੰਬਰ, ਪੱਕੇ ਨੰਬਰਾਂ ਦੇ, ਪੱਕੇ ਨੰਬਰਾਂ ਦੇ ਟਰੈਕਟਰ ਜਿਹੜੇ ਤੁਹਾਨੂੰ ਪੰਜਾਬ ਦੇ ਉਹੀ ਮਿਲਣਗੇ।
ਹਾਂ, ਟੈਂਕੀ ਟੂੰਕੀ ਕੋਈ ਨਹੀਂ, ਪਰ ਉਹ ਗਾਰੰਟੀ ਹੁੰਦੀ ਹੈ ਜੀ। ਕੋਈ ਹਰਿਆਣਾ ਨੰਬਰ ਨਹੀਂ, ਓਰੀਜਨਲ ਪੰਜਾਬ ਨੰਬਰ ਨਹੀਂ ਜੀ, ਪੰਜਾਬ ਓਰੀਜਨਲ। ਐ ਨਹੀਂ ਵੀ ਹਰਿਆਣੇ ਤੋਂ ਲੱਗਿਆ ਹੋਇਆ ਜੀ।
ਠੀਕ ਆ ਨਾ, ਜਿੱਥੇ ਮਰਜ਼ੀ ਆਰਟੀਓ ਦਫ਼ਤਰ ਜਾ ਕੇ ਚੈੱਕ ਕਰਾ ਲਿਓ, ਤੁਹਾਨੂੰ ਪੱਕੇ ਨੰਬਰਾਂ ਦੇ ਟਰੈਕਟਰ ਜਿਹੜੇ ਆਰਟੀਓ ਵਾਲੇ ਪੱਕੇ ਨੰਬਰਾਂ ਦੇ ਪੰਜਾਬ ਨੰਬਰ ਦੇ ਟਰੈਕਟਰ ਮਿਲਣਗੇ। ਟਰੈਕਟਰ ਕਿਸੇ ਵੀ ਜ਼ਿਲ੍ਹੇ ਦਾ ਹੋ ਸਕਦਾ ਪੰਜਾਬ ਦੇ, ਬਸ ਪੰਜਾਬ ਨੰਬਰ ਮਿਲਣਗੇ, ਪੀਵੀ ਕੋਈ ਵੀ ਹੋ ਸਕਦਾ, ਪੀਵੀ ਤੇਰਾਂ, ਉੱਨੀ, ਛਿਆਲੀ, ਬਿਆਲੀ, ਕੁਛ ਵੀ ਹੋ ਸਕਦਾ। ਤੇ ਆਪਾਂ ਇੱਧਰੋਂ ਗੱਲ ਕਰਦੇ ਹਾਂ ਸਟਾਰਟ ਸੋਨਾਲੀਕਾ ਦੇ ਉੱਤੋਂ ਮਿੱਤਰੋ। ਤੇ ਇਹ ਅਠਾਰਾਂ ਮਾਡਲ ਟਰੈਕਟਰ ਆ, ਪੰਜਾਬ ਨੰਬਰ, ਸਿੱਧੀ ਸੋਹ ਦੇ ਵਿੱਚ, ਡੀਆਈ ਸੋਹ ਕਹਿ ਦਿੰਦੇ ਆਪਾਂ। ਤੇ ਇਹ ਅਠਾਰਾਂ ਮਾਡਲ ਟਰੈਕਟਰ ਨੇ, ਪੀਵੀ ਤੇਰਾਂ।
ਇਹ ਸੰਗਰੂਰ ਨੰਬਰ ਹੈ ਵੀ ਬਾਈ, ਪਹਿਲੇ ਫਸਟ ਓਨਰ। ਹਾਂਜੀ
ਲੈ ਮਿੱਤਰੋ, ਪੀਵੀ ਤੇਰਾਂ ਤੁਹਾਨੂੰ ਕਹਿ ਕੇ ਪੀਵੀ ਤੇਰਾਂ ਆ ਗਿਆ, ਸੰਗਰੂਰ ਨੰਬਰ, ਸੋਨਾਲੀਕਾ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਨੰਬਰ ਕਰ ਲਓ। ਮਾਡਲ ਦੋ ਹਜ਼ਾਰ ਅਠਾਰਾਂ ਦੇ ਵਿੱਚ, ਸਾਈਡ ਗੇਅਰ 'ਚ ਆ ਗਿਆ ਨਾ ਜੀ।
ਹਾਂਜੀ, ਟੂ ਬਾਈ,
ਇਹ ਟੂ ਸਪੀਡ ਆ ਕਿ ਥ੍ਰੀ ਆ? ਇਹ ਟੂ ਸਪੀਡ ਦੇ ਵਿੱਚ ਆ ਮਿੱਤਰੋ, ਜਿਹੜੇ ਵੀ ਵੀਰ ਨੂੰ ਚਾਹੀਦਾ ਸੋਨਾਲੀਕਾ।
ਟਾਇਰ ਨਵੇਂ ਨੇ ਚਾਰੇ ਦੇ।
ਚਾਰੇ ਟਾਇਰ ਨਵੇਂ ਨੇ, ਡੈਕ ਵਗੈਰਾ ਲੱਗਿਆ ਹੋਇਆ ਨਾ, ਐਵੇਂ ਜੁਕਰੀ ਜਿਹੜਾ ਕਹਿੰਦੀ ਸੈਂਪਲ ਸਤਰੀ ਲੱਗੀ ਹੋਈ ਆ ਕੱਪੜੇ ਵਾਲੀ।
ਹਾਂਜੀ ਹਾਂਜੀ,
ਤੇ ਬਾਡੀ ਲਾਈਨ ਦਾ ਟਰੈਕਟਰ ਮਿੱਤਰੋ ਪੂਰਾ ਸਾਫ ਪਿਆ ਤੇ ਸਾਫ ਟਰੈਕਟਰ ਮਿਲਣਗੇ ਤੁਹਾਨੂੰ। ਜਿਹੜੇ ਤੇ ਰੰਗ ਬੰਨਾ ਹੋਇਆ ਉਸ ਨੂੰ ਆਪਾਂ ਦੱਸਾਂਗੇ ਵੀ ਇਹਦੇ ਵੀ ਆ ਟੱਚਿੰਗ ਵਗੈਰਾ ਹੋਈ ਹੋਈ ਆ। ਇਹ ਟਰੈਕਟਰ ਸਾਫ ਖੜੇ ਨੇ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਹੈਗਾ ਸੱਠ ਉਣੰਜਾ ਪ੍ਰੀਤ ਹੈ ਨਾ ਜੀ।
ਇਹ ਵੀ ਥ੍ਰੀ ਸਪੀਡ ਆ ਬਾਈ, ਇੱਕੀ ਮਾਡਲ ਆ।
ਇਹ ਇੱਕੀ ਮਾਡਲ ਆ, ਥ੍ਰੀ ਸਪੀਡ ਦੇ ਵਿੱਚ ਆ ਗਿਆ ਮਿੱਤਰੋ, ਸੈਂਟਰ ਗੇਅਰ ਦੇ ਵਿੱਚ ਤੇ ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ ਗਿਆ, ਜਿਹੜੇ ਵੀਰ ਨੂੰ ਚਾਹੀਦਾ।
ਇਹ ਵੀ ਫਸਟ ਓਨਰ ਹੀ ਹੈ ਜੀ।
ਫਾਸਟ ਓਨਰ ਆ, ਪੰਜਾਬ ਨੰਬਰ ਆ, ਮਾੜਾ ਦਿਖਾਈ ਉਰੇ ਆ ਕੇ।
ਜਿੰਨਾ ਰੰਗ ਲਿਆ ਹੁੰਦਾ ਆਪਾਂ ਤੁਹਾਨੂੰ ਆਹ ਦੇਖ ਲਓ ਮਿੱਤਰੋ, ਆਹ ਪੈਪ ਕਹਦੀ ਬ੍ਰੇਕ ਬਰੂਕ ਤੋਂ ਚੈੱਕ ਕਰ ਲਓ ਨਾ। ਜਿੰਨਾ ਟਰੈਕਟਰ ਕਹਦੀ ਸਾਫ਼ ਆ, ਓਨਾ ਹੀ ਤੁਹਾਨੂੰ ਟਰੈਕਟਰ ਜਿਹੜਾ ਮਿਲੂ। ਪ੍ਰੀਤ ਸੱਠ ਉਣੰਜਾ, ਜਿਹੜੇ ਵੀਰ ਨੂੰ ਚਾਹੀਦਾ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਉਹ 'ਤੇ ਕੰਟੈਕਟ ਕਰਕੇ। ਜਿਵੇਂ ਘੋੜਾ ਬੈਂਪਰ ਲੱਗਿਆ ਨਾ, ਕੋਈ ਚੀਜ਼ ਤੁਹਾਨੂੰ ਲਹੀ ਮਿਲੇ, ਜਿਹੜਾ ਸਮਾਨ ਹੋਊ ਟਰੈਕਟਰ ਦੇ ਉਵੇਂ ਮਿਲੂ ਹਨਾ।
ਹਾਂਜੀ,
ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦੇਖਤਾ ਉਵੇਂ ਫੁੱਲ ਲੱਗਿਆ ਹੋਇਆ।
ਸਮਾਨ ਤਾਂ ਸਾਰੇ ਟਰੈਕਟਰਾਂ ਦੇ ਬਹੁਤ ਲੱਗਿਆ ਹੋਇਆ ਜੀ।
ਜਿਵੇਂ ਇੱਧਰ ਕਹਿੰਦੀ, ਇਹਦੀ ਡਿਮਾਂਡ ਕੀ ਰੱਖੀ ਗਈ ਆ?
ਇਹਦਾ ਬਾਈ ਹੈਗਾ ਚਾਰ ਲੱਖ ਨੱਬੇ ਹਜ਼ਾਰ ਰੇਟ, ਇਹ ਚਾਰ ਲੱਖ ਸੱਠ ਹਜ਼ਾਰ ਦਾ ਦੇਣਾ।
ਚਾਰ ਲੱਖ ਸੱਠ ਹਜ਼ਾਰ ਰੁਪਏ ਦਾ ਦੇਣਾ। ਮਾਡਲ ਮਾਡਲ ਇੱਕੀ ਆ, ਚਾਰ ਲੱਖ ਸੱਠ ਹਜ਼ਾਰ ਰੁਪਏ ਦਾ ਮਿੱਤਰੋ ਟਰੈਕਟਰ ਦੇਣਾ।
ਇੱਕੀ।
ਬਾਕੀ ਮੌਕੇ ਤੇ ਥੋੜਾ ਮਾਣ ਤਾਣ ਹੋ ਜੂ। ਪੰਜਾਬ ਨੰਬਰ ਟਰੈਕਟਰ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆਲੂ ਵਾਲੇ ਭਰਾਵਾਂ ਲਈ ਜੌਂਡੀਅਰ ਪੰਜਾਹ ਬਿਆਲੀ ਡੀ ਆ ਗਿਆ ਮਿੱਤਰੋ। ਟਰੈਕਟਰ ਇੰਨਾ ਕੁ ਜ਼ਿਆਦਾ ਨਵਾਂ ਨਾ ਵੀ ਕਹਦੀ ਜਿਹੇ ਏਜੰਸੀ 'ਚ ਖੜਾ ਹੁੰਦਾ ਨਾ।
ਹਾਂਜੀ ਹਾਂਜੀ
ਬਾਈ ਸੌ ਘੰਟਾ ਓਰੀਜਨਲ ਚੱਲਿਆ। ਮਾੜਾ ਦਿਖਾਈ ਮੈਥੋਂ ਆਹ ਦਿਖਾ ਦੇ।
ਵੇਟ ਬੂਟ ਲੱਗੇ ਹੋਏ ਨੇ ਇਹਦੇ ਵੀ।
ਆ ਬਾਈ ਸੌ ਘੰਟਾ ਤੇ ਚੌਵੀ ਸੌ ਪੰਜਾਹ ਘੰਟਿਆਂ ਦੇ ਇਹਦੀ ਸਰਵਿਸ ਹੋਣੀ ਆ ਹਜੇ ਟਰੈਕਟਰ ਦੀ। ਤੇ ਆਹ ਇੱਥੋਂ ਤੁਸੀਂ ਚੈੱਕ ਕਰ ਲਓ, ਆਹ ਚੀਜ਼ ਆ ਜਿਹੜੀ ਟਰੈਕਟਰ ਦੀ ਕਿਵੇਂ ਸਾਫ਼ ਪਈ ਆ। ਨਵਾਂ ਟਰੈਕਟਰ ਆ ਸਾਰਾ ਸੋਹ ਸੂਹ ਦਾ। ਤੇ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਵੇਟ ਵਗੈਰਾ ਲੋਹੇ ਦੇ ਲੱਗੇ ਹੋਏ ਨੇ, ਐਵੇਂ ਜੁੱਕਰ ਨਾਲ ਦੇਣੇ ਆ ਕਿ ਕੋਈ ਚੀਜ਼ ਨਹੀਂ ਲਾਉਣੀ ਹਨਾ। ਤੇ ਪਿੱਛੋਂ ਦਿਖਾ ਦੇ ਮਾੜਾ ਜਿਹਾ ਇੱਧਰੋਂ, ਆਹ ਡਰਾਵਲ ਦਿਖਾਈ ਮਾੜੀ ਕਿਹੜੇ ਲੋਟ ਪਈ ਆ, ਨਾ ਕੋਈ ਵਿੰਗ ਵਾਲਾ। ਤੇ ਰੰਗ ਵੀ ਮਿੱਤਰੋ ਡਰਾਵਲ ਤੇ ਪਿਆ, ਚੀਜ਼ਾਂ ਦਾ ਰੰਗ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੇ ਨਾ। ਇਧਰੋਂ ਹੁੱਕ ਵਗੈਰਾ ਦਾ, ਡੰਡੇ ਵਗੈਰਾ ਦਾ ਕਿਹੜੇ ਲੋਟ ਟਰੈਕਟਰ ਪਿਆ ਹੈਗਾ। ਸ਼ੋਰੂਮ ਕੰਡੀਸ਼ਨ ਦਾ ਪਿਆ, ਇਦੋਂ ਵੱਧ ਸਾਫ਼ ਮਿਲਣਾ ਸਾਨੂੰ ਟਰੈਕਟਰ ਨਹੀਂ ਮਿਲ ਸਕਦਾ। ਤੇ ਪੰਜਾਹ ਬਿਆਲੀ, ਇਹ ਵੀ ਪੰਜਾਬ ਨੰਬਰ ਹੀ ਆ, First owner, Punjab number ਮਿੱਤਰੋ।
Punjab first owner.
ਵੇਟ ਵਗੈਰਾ ਐਵੇਂ ਜੋਕਰ ਲੱਗੇ ਹੋਏ। ਇਹਦੀ ਕੀ ਡਿਮਾਂਡ ਆ?
ਇਹਦਾ ਚਾਰ ਲੱਖ ਪਝੱਤਰ ਹਜ਼ਾਰ ਰੇਟ ਆ, ਸੱਠ ਹਜ਼ਾਰ ਦਾ ਦੇਣਾ ਚਾਰ।
ਠੀਕ ਆ, ਚਾਰ ਲੱਖ ਸੱਠ। ਵੇਟ ਵਗੈਰਾ ਮਿੱਤਰੋ ਬੈਂਪਰ ਤੇ ਵੀ ਪੂਰਾ ਫੁੱਲ ਹੈਵੀ ਲੱਗਿਆ ਹੋਇਆ ਹੈਗਾ। ਜਿਹੜੇ ਵੀਰ ਨੂੰ ਚਾਹੀਦਾ ਪੰਜਾਹ ਬਿਆਲੀ, ਸੰਪਰਕ ਕਰ ਲਿਓ ਮਿੱਤਰੋ। ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ ਫਾਰਮ ਟਰੈਕ ਸੱਠ E P I, ਤੇਈ ਮਾਡਲ ਆ, ਨਗਦ ਕੈਸ਼ ਦਾ ਟਰੈਕਟਰ ਆ, ਫਸਟ ਓਨਰ ਹੈ ਨਾ, ਪੰਜਾਬ ਨੰਬਰ ਮਿੱਤਰੋ।
ਇਹ ਤੇਈ ਮਾਡਲ ਆ, ਪੰਜਾਬ ਨੰਬਰ, ਨਗਦ ਕੈਸ਼ ਦਾ। ਹਾਂਜੀ ਹਾਂਜੀ
ਛਾਤਰੀ ਵਗੈਰਾ ਇਹਦੇ ਵੀ ਉੱਤੇ ਲੱਗੀ ਹੋਈ ਆ, ਕਨੋਪੀ ਤੁਸੀਂ ਚੈੱਕ ਕਰ ਸਕਦੇ ਹੋਗੇ।
ਅੱਠ ਸੌ ਘੰਟਾ ਚੱਲਿਆ ਇਹ।
ਅੱਠ ਸੌ ਘੰਟਾ ਓਰੀਜਨਲ ਟਰੈਕਟਰ ਚੱਲਿਆਗਾ। ਤੇ ਟਾਇਰ ਤੁਸੀਂ ਦੇਖ ਸਕਦੇ ਹੋ, ਹਜੇ ਪਰਚੀਆਂ ਵਗੈਰਾ ਰਿੰਬਾਂ ਦੇ ਉੱਤੇ ਆਹ ਦੇਖੋ ਮਿੱਤਰੋ, ਹਜੇ ਲਾਈਆਂ ਨਹੀਂ ਆ, ਚੈੱਕ ਕਰ ਲਓ ਨਾ। ਟਰੈਕਟਰ ਬਾਡੀ ਬੂਡੀ ਦਾ ਨਾਲ ਤੁਸੀਂ ਚੈੱਕ ਕਰ ਲਓ, ਕਿਸੇ ਪਾਸੇ ਵੀ ਟਰੈਕਟਰ ਦੇ ਕਲਮ ਲੱਗੀ ਹੋਈ ਤਾਂ ਜ਼ਿੰਮੇਵਾਰ ਹੋਊ ਬੰਦਾ ਨਾ। ਤੇ ਜਿੰਨਾ ਕੁ ਰੰਗ ਮਾੜਾ ਮੋਟਾ ਆਪਣੇ ਚੜ੍ਹਨ ਉਤਰਨ ਵੇਲੇ ਲਈ ਜਾਂਦਾ, ਨਵਿਆਂ ਦੇ ਵੀ ਮਾੜਾ ਮੋਟਾ ਲੈ ਜਾਂਦਾ। ਤੇ ਟਰੈਕਟਰ ਤੁਹਾਨੂੰ ਜਮਾਂ ਸ਼ੋਰੂਮ ਕੰਡੀਸ਼ਨ ਮਿਲਣਗੇ। ਤੇ ਨੰਬਰ ਸਕਰੀਨ ਦੇ ਉੱਤੇ ਚੱਲਿਆ, ਪਚਵੰਜਾ ਐਚ ਪੀ ਦਾ ਟਰੈਕਟਰ ਆ ਮਿੱਤਰੋ, ਫਾਰਮ ਟਰੈਕ ਸੱਠ। ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਕਰ ਲਿਓ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ ਅਰਜਨ ਛੇ ਸੌ ਪੰਜ ਡੀ I। ਇਹ ਕਿਹੜਾ ਮਾਡਲ ਆ ਗਿਆ?
ਇਹ ਬਾਈ ਮਾਡਲ ਆ ਬਾਈ ਜੀ, ਬਾਈ ਦੇ ਛੇਵੇਂ ਸੱਤਵੇਂ ਮਹੀਨੇ ਦਾ, ਚੇਂਜਰ ਵਾਲਾ
ਬਾਈ ਮਾਡਲ ਆ, ਠੀਕ ਆ, ਡੀਜੀ ਸੈਂਸ ਦੇ ਵਿੱਚ ਮਿੱਤਰੋ। ਤੇ ਕਨੋਪੀ ਵਗੈਰਾ, ਸਾਤਰੀ, ਡੈਕ ਸਾਰਾ ਤੁਹਾਨੂੰ ਐਵੇਂ ਜੋਕਰ ਮਿਲੂ, ਘੋੜਾ ਬੈਂਪਰ ਟਰੈਕਟਰ ਦੇ।
ਘੋੜਾ ਬੈਂਪਰ,
ਕਹਿੰਦੇ ਬਿਲਕੁਲ ਬਈ ਨਵਾਂ ਟਰੈਕਟਰ ਆ। ਇਹ ਕਿੰਨੇ ਘੰਟੇ ਚੱਲਿਆ ਹੋਊਗਾ?
ਨਾਲ ਦੇ ਨੱਬੇ ਪੈਸੇ ਟਾਇਰ ਨੇ, ਨੌ ਸੌ ਘੰਟਾ ਚੱਲਿਆ।
ਨਾਲ ਦੇ ਨੱਬੇ ਪੈਸੇ ਟਾਇਰ ਨੇ ਮਿੱਤਰੋ, ਨੌ ਸੌ ਘੰਟਾ ਟਰੈਕਟਰ ਆ ਜਿਹੜਾ ਓਰੀਜਨਲ ਉਹ ਚੱਲਿਆ ਹੋਇਆ ਬਈ।
ਤੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਉਣਾ, ਜਮਾਂ ਸਹੀ ਟਰੈਕਟਰ ਕੰਮ ਹੁੰਦਾ ਨਾ, ਇੱਕ ਨੰਬਰ ਦਾ ਕੰਮ ਆ ਵੀਰ ਹੁਣਾਂ ਦਾ। ਤੇ ਆਹ ਟਰੈਕਟਰ ਵੀਰ ਹੁਣਾਂ ਨੇ ਵਿੱਚ ਕੱਟਿਆ ਹੈਗਾ, ਦੋ ਹਜ਼ਾਰ ਦੋ ਮਾਡਲ।
ਇਹਦੀ ਮਾੜੀ ਮੋਟੀ ਟੱਚਿੰਗ ਹੋਈ ਹੋਈ ਆ, ਊਂ ਕੰਮ ਵਾਲਾ ਹੋਇਆ ਇਹ ਟਰੈਕਟਰ ਦਾ।
ਇਹਦੀ ਮਾੜੀ ਮੋਟੀ ਟਚਿੰਗ ਵਗੈਰਾ ਹੋਈ ਹੋਈ ਆ। ਕੰਮ ਇਹ ਟਰੈਕਟਰ ਦਾ A to Z ਹੋਇਆ, ਦੋਨੇ ਤੇਲ ਇੰਜਨ ਦਾ ਕਹਿੰਦੇ ਗੇਅਰ ਦਾ ਜਮਾਂ ਨਵਾਂ ਪਿਆ ਹੋਇਆ ਹੋਇਆ ਟਰੈਕਟਰ ਦਾ, ਟਾਇਰ ਨਵੇਂ ਨੇ, ਮੂਹਰਲੇ ਕਹਿ ਦਈਏ ਵੀ ਸੱਤਰ ਕੁ ਪੈਸੇ ਟਾਇਰ ਨੇਗੇ।
ਹਾਂਜੀ,
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਸਵਾ ਦੋ ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਜਾਂਗੇ।
ਸਵਾ ਦੋ ਲੱਖ ਦਾ ਦੇਣਾ ਬਾਈ।
ਬਾਕੀ ਮੌਕੇ ਤੇ ਹੋ ਜੂ ਮਾਨਤਾਨ, ਬਾਕੀ ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ।
ਹੋ ਜੋ ਹੋ ਜੋ ਬਾਈ, ਇਹ ਮਾਨਦਾ ਨਾ।
ਉਸ ਤੋਂ ਬਾਅਦ ਫੇਰ ਆ ਗਿਆ ਪ੍ਰੀਤ ਸੱਠ ਉਣੰਜਾ ਥ੍ਰੀ ਸਪੀਡ ਦੇ ਵਿੱਚ।
ਇਹ ਤੇਈ ਮਾਡਲ ਆ ਬਾਈ, ਥ੍ਰੀ ਸਪੀਡ ਚ ਅੱਠ ਸੌ ਪਚਵੰਜਾ ਵਾਲੇ ਗੇਅਰ ਚ ਇਹ ਜਿਹੜਾ ਅੱਠ ਸੌ ਪਚਵੰਜਾ ਗੇਅਰ ਆਉਂਦਾ ਥ੍ਰੀ ਸਪੀਡ ਚ, ਉਹ ਆ ਤੇਈ ਮਾਡਲ।
ਠੀਕ ਆ, ਇਹ ਅੱਠ ਸੌ ਪੰਜਾਹ ਉਹਦੇ ਵਾਲਾ ਗਾ।
ਹਾਂਜੀ,
ਲੈ ਵੀ ਮਿੱਤਰੋ, ਇਹ ਨਵੀਂ ਸੋਹ ਦੇ ਵਿੱਚ ਆ ਗਿਆ ਟਰੈਕਟਰ, ਤੇਈ ਮਾਡਲ ਆ। ਇਹਦੀ ਡਿਮਾਂਡ ਕੀ ਰੱਖੀ ਗਈ ਆ?
ਇਹ ਬਾਈ ਚਾਰ ਲੱਖ ਨੱਬੇ ਹਜ਼ਾਰ ਦਾ ਦੇਣਾ, ਉਹ ਪੰਜ ਲੱਖ ਪੱਚੀ ਹਜ਼ਾਰ ਰੇਟ ਆ।
ਪੰਜ ਪੱਚੀ ਮੰਗਦਾ, ਚਾਰ ਲੱਖ ਨੱਬੇ ਹਜ਼ਾਰ ਰੁਪਏ ਦਾ ਦੇਣਾ। ਬਾਕੀ ਹੋਰ ਵੀ ਮਾਨਤਾਨ ਹੋ ਜੂ ਤੁਹਾਨੂੰ ਟਰੈਕਟਰ ਦੇ ਵਿੱਚੋਂ ਮੌਕੇ ਦੇ ਉੱਤੇ।
ਹੋ ਜੋ ਮੌਕੇ ਤੇ ਜਦੋਂ ਬੰਦਾ ਆਉਂਦਾ।
ਤੁਹਾਨੂੰ ਇੱਥੋਂ ਆ ਜਾਂਦਾ ਮਾਨਤਾਨ ਵੀ ਕਹਿੰਦੇ ਖਾਲੀ ਨਹੀਂ ਮੋੜ ਤੇ, ਮਾਨਤਾਨ ਫੁੱਲ ਹੋ ਜਾਊਗਾ। ਤੇਈ ਮਾਡਲ ਪ੍ਰੀਤ ਲੀਲੇ ਰੰਗ ਵਾਲਾ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਇੱਕ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਮਿੱਤਰੋ, ਗਹਿਣਾ ਹੀ ਪਿਆ।
ਇਹ ਦਸ ਮਾਡਲ ਆ ਬਾਈ, ਜਿਆਦੇ ਨਵਾਂ।
ਤੇ ਤੁਹਾਨੂੰ ਦੱਸ ਦਈਏ ਵੀ ਟਰੈਕਟਰ ਹੋਰ ਵੀ ਖੜੇ ਨੇ। ਇਹ ਟਰੈਕਟਰ ਆ ਜਿਹੜਾ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈਗਾ, ਆਪਾਂ ਇਹ ਬੂਦਾਂ ਨਾਲ ਚੈੱਕ ਕਰ ਲਓ ਮਿੱਤਰੋ, ਹੈਨਾ। ਦਸ ਮਾਡਲ ਆ, ਰੇਡੀਅਲ ਟਾਇਰਾਂ ਦੇ ਵਿੱਚ ਆ ਮਿੱਤਰੋ, ਗੁੱਡੀਅਰ ਦੇ ਰੇਡੀਅਲ ਦੇ ਟਾਇਰ ਨੇ, ਰਿੰਬ ਰੁੰਬਾਂ ਦਾ ਟਰੈਕਟਰ ਪੂਰਾ ਸਾਫ਼ ਪਿਆ, ਮਗਰਾਟਾ ਵਗੈਰਾ ਦਾ, ਜਿਵੇਂ ਮਾਡਲ ਦੋ ਹਜ਼ਾਰ ਦਸ ਹੈਗਾ। ਤੇ ਇਹਦੀ ਕੀ ਡਿਮਾਂਡ ਰੱਖੀ ਗਈ ਹੈਗੀ?
ਇਹ ਦੇਣਾ ਬਾਈ ਤਿੰਨ ਲੱਖ ਪੈਂਹਠ ਹਜ਼ਾਰ ਦਾ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦਾ ਮਿੱਤਰੋ, ਸ਼ੋਰੂਮ ਕੰਡੀਸ਼ਨ ਪਈ ਆ, ਪੰਜਾਬ ਨੰਬਰ ਆ, ਫਸਟ ਓਨਰ ਦਾ ਟਰੈਕਟਰ ਆ ਇਹ।
ਹਾਂ,
ਇਕੱਲਾ ਬੰਪਰ ਵਗੈਰਾ ਇਹਦਾ ਟਰੈਕਟਰ ਦਾ ਹੋਇਆ, ਬਾਕੀ ਹੋਰ ਕਿਸੇ ਪਾਸੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਟਾਇਰ ਹੀ ਬਹੁਤ ਮਹਿੰਗੇ ਪਏ ਹੋਏ ਨੇ ਇਹਦੇ ਬਾਈ।
ਤੇ ਟਾਇਰ ਵੀ ਕਹਿੰਦੇ ਗੁੱਡੀਅਰ ਦੇ ਪਏ ਹੋਏ ਨੇ, ਰੇਡੀਅਲ ਤੇ ਮੂਹਰਲੇ ਤਿੰਨ ਲੈਣ ਵਾਲੇ ਜਹਾਜ਼ੀ ਟਾਇਰ ਪਏ ਹੋਏ ਨੇ। ਮਾਡਲ ਦੋ ਹਜ਼ਾਰ ਦਸ, ਰਿਵਰਸ ਪੀਟੀਓ ਦੇ ਵਿੱਚ ਹੈ ਨਾ ਜੀ, ਤੇ ਤੇਲ ਬ੍ਰੇਕਾਂ 'ਚ ਆ ਜਾਂਦਾ ਮਿੱਤਰੋ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਫੇਰ ਇੱਧਰਲੀ ਸਾਈਡ ਤੇ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਗਿਆ ਇਹ, ਪੰਜਾਬ ਨੰਬਰ। ਇਹ ਵੀ ਮਿੱਤਰੋ ਸਾਫ਼ ਪਿਆ ਗਾ, ਦੇਖੋ ਕਿਸੇ ਸ਼ੌਂਕੀਆ ਬੰਦੇ ਨੇ, ਠੀਕ ਆ, ਸ਼ੌਂਕੀਆ ਬੰਦੇ ਨੇ ਆਹ ਕਹੀਏ ਮੈਟ ਮੂਟ ਪੂਰੇ ਚੰਗੀ ਤਰ੍ਹਾਂ ਲਾਏ ਹੋਏ ਨੇ ਨਾ, ਠੀਕ।
ਕਲੱਚ ਨੂੰ ਵੀ ਚਾਬੀ ਨਹੀਂ ਦੇਈ, ਕੋਈ ਨਟ ਨੂੰ ਚਾਬੀ ਨਹੀਂ, ਨਾਲ ਦੇ ਟਾਇਰ ਨੇ ਪਝੱਤਰ ਅੱਸੀ ਪੈਸੇ।
ਤੇ ਕਲੱਚ ਉਹਦਾ ਵੀ ਨਹੀਂ ਖੁੱਲਿਆ ਹਜੇ, ਉਹ ਅੱਠ ਸੌ ਦਸ ਮਾਡਲ ਦਾ ਮਿੱਤਰੋ, ਉਹਦਾ ਵੀ ਨਹੀਂ ਕਲੱਚ ਖੁੱਲਿਆ।
ਨਾ ਨਾ ਜੀ,
ਤੇ ਕਲੱਚ ਆਹ ਟਰੈਕਟਰ ਦਾ ਵੀ ਨਹੀਂ ਹਜੇ ਤੱਕ ਚਾਬੀ ਨਹੀਂ ਲੱਗੀ। ਬਾਈ ਕਹਿੰਦਾ ਟਰੈਕਟਰ ਦੀ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਹੈਗਾ ਟਰੈਕਟਰ ਹੈਗਾ।
ਇਹ ਵੀ ਫਸਟ ਓਨਰ ਹੀ ਆ।
ਤੇ ਦੇਖੋ ਮੈਟ ਮੂਟ ਵਗੈਰਾ ਪੂਰੇ ਕਹਿੰਦੇ ਸੌਂਕੀਆ ਨਟ ਨੂਟ ਕੱਸ ਕੇ ਪੂਰਾ ਸੌਂਕੀਆ ਟਰੈਕਟਰ ਰੱਖਿਆ ਹੋਇਆ ਸੀ ਵੀਰਾਂ ਦਾ। ਚਾਰ ਸਟਾਰਾਂ ਦੇ ਵਿੱਚ ਅਠਾਰਾਂ ਮਾਡਲ। ਇਹਦੀ ਡਿਮਾਂਡ ਕੀ ਰੱਖੀ ਗਈ ਆ?
ਇਹ ਬਾਈ ਮੁੱਲ ਦਾ ਪੰਜ ਲੱਖ ਪਚਾਨਵੇਂ ਹਜ਼ਾਰ ਆ, ਇਹ ਅੱਸੀ ਹਜ਼ਾਰ ਦਾ ਦੇਣਾ ਹਾਨਾ ਚ।
ਠੀਕ, ਅੱਸੀ ਹਜ਼ਾਰ ਰੁਪਏ ਦਾ ਹੋ ਜੂ ਮਿੱਤਰੋ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ ਹੈ ਨਾ।
ਚਾਰ ਲੱਖ ਅੱਸੀ ਹਜ਼ਾਰ,
ਸੰਪਰਕ ਨੰਬਰ ਪੰਜ ਅੱਸੀ ਦਾ, ਪੰਜ ਅੱਸੀ ਦਾ ਟਰੈਕਟਰ ਬਈ ਕਹਿੰਦੇ ਦੇਣਾਗਾ, ਬਾਕੀ ਮਾਨਤਾਨ ਹੋ ਜੂ।
ਪੰਜ ਲੱਖ ਪੰਜ ਲੱਖ ਅੱਸੀ ਹਜ਼ਾਰ ਦਾ।
ਟਾਇਰ ਵਗੈਰਾ ਇਹਦੇ ਵੀ ਨਾਲ ਦੇ ਨੇ, ਕਿਸੇ ਪਾਸੇ ਟਰੈਕਟਰ ਦੇ ਚਾਬੀ ਨਹੀਂ ਲੱਗੀ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ ਪੰਜਾਹ ਪਚਵੰਜਾ ਈ, ਮੂਰਲੇ ਟਾਇਰ ਨਾਲ ਦੇ ਸੀ ਇਹਦੇ, ਮੂਰਲੇ ਟਾਇਰ ਨਾਲ ਦੇ ਆ ਮਿੱਤਰੋ, ਪਿਛਲੇ ਦੁਬਾਰੇ ਚੜੇ ਹੋਏ, ਨੱਬੇ ਪੈਸੇ ਟਾਇਰ ਪਏ ਨੇ।
ਹਾਂਜੀ ਹਾਂਜੀ,
ਪੰਜਾਹ ਪਚਵੰਜਾ ਈ ਚੈੱਕ ਕਰ ਸਕਦੇ ਹੋਗੇ ਜਿਹੜੇ ਵੀ।
ਇਹ ਤੇਰਾਂ ਮਾਡਲ ਆ ਬਾਈ, ਪੰਜਾਬ ਨੰਬਰ।
ਇਹ ਤੇਰਾਂ ਪੰਜਾਬ ਨੰਬਰ, ਫਸਟ ਓਨਰ ਹੀ ਆ, ਫਸਟ ਓਨਰ ਦਾ ਟਰੈਕਟਰ ਆ, ਪੰਜਾਹ ਪਚਵੰਜਾ ਈ।
ਹਾਂਜੀ, ਫਸਟ ਨਾ
ਬਹੁਤ ਵੀਰ ਭਾਲਦੇ ਨੇ ਪੰਜਾਹ ਪਚਵੰਜਾ ਈ ਮਿੱਤਰੋ, ਸੰਪਰਕ ਕਰ ਲਓ, ਵੀਰ ਉਹਨਾਂ ਕੋਲੇ ਖੜਾ ਪੰਜਾਹ ਪਚਵੰਜਾ ਈ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ, ਹਾਏ ਤੱਤਾ ਲਿਖਿਆ ਪਿਆ ਹੈ, ਹਾਏ ਤੱਤਾ ਨੌ ਸੌ ਉਣਹੱਤਰ ਮਿੱਤਰੋ, ਇਹਦੇ ਉੱਤੇ
ਨੌ ਸੌ ਤਰੇਹਠ ਆ।
ਨੌ ਸੌ ਤਰੇਹਠ ਆ ਇਹ, ਸਮਾਨ ਸਮੂਨ ਇਹਦੇ ਵਾਲਾ ਲੱਗਿਆ, ਡੈਕਾ ਡੁੱਕ ਮਹਿੰਗਾ ਲੱਗਿਆ ਹੋਇਆ।
ਨੌ ਸੌ ਤਰੇਹਠ, ਠੀਕ ਆ, ਨੌ ਸੌ ਤਰੇਹਠ ਮਿੱਤਰੋ, ਮੈਂ ਉਣਹੱਤਰ ਸਮਝ ਗਿਆ ਜੀ, ਤਰੇਹਠ ਆ। ਸਾਤਰੀ ਡੈਕ ਵਗੈਰਾ ਇਹਦੇ ਉੱਤੇ, ਘੋੜਾ ਬੈਂਪਰ ਤੁਸੀਂ ਦੇਖ ਸਕਦੇ ਹੋ, ਕਹਿੰਦੇ ਪੂਰਾ ਫੁੱਲ ਹੈਵੀ ਲੱਗਿਆ ਹੋਇਆ, ਮੈਨੂੰ ਲੱਗਦਾ ਦੋ ਕੁਆਂਟਲਾਂ ਦਾ ਲੱਗਿਆ ਨਾ, ਦੋ ਕੁਆਂਟਲਾਂ ਤੋਂ ਪਲੱਸ ਬੈਂਪਰ ਲੱਗਿਆ ਹੋਇਆ ਮਿੱਤਰੋ ਨੌ ਸੌ ਤਰੇਹਠ ਦੇ।
ਹਾਂ ਹਾਂ ਬਾਈ,
ਮਾਡਲ ਇਹ ਮਾਡਲ ਇੱਕੀ ਇੱਕੀ ਮਾਡਲ ਆ, ਪੰਜਾਬ ਨੰਬਰ, ਬਠਿੰਡੇ ਦਾ ਨੰਬਰ ਆ ਮਿੱਤਰੋ।
ਇਹ ਇੱਕੀ ਮਾਡਲ ਆ ਬਾਈ।
ਇਹਦੇ ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ, ਪੀ ਵੀ ਤਿੰਨ ਬਠਿੰਡੇ ਦਾ ਨੰਬਰ ਆ। ਇਹਦੇ ਕੀ ਡਿਮਾਂਡ ਰੱਖੀ ਗਈ ਆ?
ਇਹਦੇ ਸੱਤ ਲੱਖ ਪੈਂਤੀ ਹਜ਼ਾਰ ਆ, ਸੱਤ ਲੱਖ ਦਸ ਹਜ਼ਾਰ ਦਾ ਦੇਣਾ।
ਲਓ ਮਿੱਤਰੋ, ਸੱਤ ਲੱਖ ਦਸ ਹਜ਼ਾਰ ਰੁਪਏ ਦਾ ਬਾਈ ਹੁਣੀ ਕਹਿੰਦੇ ਦੇਣਾਗਾ, ਸੰਪਰਕ ਕਰ ਲਿਓ। ਨੌ ਸੌ ਤਰੇਹਠ, ਸਾਤਰੀ ਵਗੈਰਾ ਡੈਕ ਵਗੈਰਾ ਐਵੇਂ ਜੋ ਘਰ ਲੱਗਾ। ਤੇ ਇਧਰਲੀ ਸਾਈਡ ਤੇ ਮਿੱਤਰੋ ਆ ਗਿਆ ਚੁਤਾਲੀ ਐਕਸ ਟੀ, ਬਹੁਤ ਭਰਾ ਮੰਗਦੇ ਹੈਗੇ ਬਾਈ। ਸੱਤ ਸੌ ਚੁਤਾਲੀ ਖੜਾ ਹੁੰਦਾ ਬਈ, ਆ ਖੜਾ ਸੱਤ ਸੌ ਚੁਤਾਲੀ, ਇੱਕੀ ਮਾਡਲ ਆਗਾ। ਪਹਿਲਾਂ ਫੋਰ ਬਾਈ ਫੋਰ ਖੜਾ ਸੀ ਨਾ ਇਸੇ ਜਗ੍ਹਾ ਦੇ ਉੱਤੇ, ਅੱਜ ਫੋਰ ਬਾਈ ਟੂ ਖੜਾ ਮਿੱਤਰੋ।
ਹਾਂ ਉਹ ਹਾਂ ਹਾਂਜੀ ਹਾਂਜੀ
ਇਹ ਕਿਹੜਾ ਮਾਡਲ ਆ?
ਫਸਟ ਓਨਰ, ਇੱਕੀ ਮਾਡਲ,
ਇੱਕੀ ਮਾਡਲ ਆ, ਫਸਟ ਓਨਰ ਆ, ਪੰਜਾਬ ਨੰਬਰ ਆ ਮਿੱਤਰੋ।
ਅੱਠ ਸੌ ਪੈਂਤੀ ਕੁ ਘੰਟੇ ਚੱਲਿਆ, ਨਾਲ ਦੀ ਨੇ ਟਾਇਰ।
ਅੱਠ ਸੌ ਪੈਂਤੀ ਘੰਟੇ ਚੱਲਿਆ। ਬਾਕੀ ਟਾਇਰ ਵਗੈਰਾ ਨਾਲ ਦੇ ਦਿਖਾ ਦੇ ਬਈ ਮਾੜੇ ਜੇ, ਚੈੱਕ ਕਰਾ ਦੇ ਕਰਾ। ਇੰਜਨ ਉਂਜਨ ਇੱਥੋਂ ਬਾਡੀ ਪਾਏ ਬੂਦਾਨਾ ਦਾ ਟਰੈਕਟਰ ਜਿਹੜਾ ਪੂਰਾ ਸਾਫ ਪਿਆ ਕੰਡੀਸ਼ਨ ਦਾ। ਅੱਠ ਸੌ ਪੈਂਤੀ ਕੁ ਘੰਟੇ ਜਿਹੜਾ ਚੱਲਿਆ ਬਾਈ ਕਹਿੰਦਾ। ਬਾਕੀ ਚਾਬੀ ਇਹ ਟਰੈਕਟਰ ਤੇ ਵੀ ਨਹੀਂ ਲੱਗੀ ਹਜੇ ਤੱਕ। ਤੇ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਜਿਹੜਾ ਪਿਆ ਹੈਗਾ ਨਾਲ ਦੇ ਟਾਇਰਾਂ ਦੇ ਵਿੱਚ, ਸੱਤ ਸੌ ਚੁਤਾਲੀ। ਇਹਦੀ ਕੀ ਡਿਮਾਂਡ ਆ?
ਇਹਦੀ ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਆਈ, ਇਹ ਸੱਠ ਹਜ਼ਾਰ ਦਾ ਦੇਣਾ ਜੀ ਪੰਜ ਲੱਖ।
ਠੀਕ ਆ, ਪੰਜ ਲੱਖ ਸੱਠ ਹਜ਼ਾਰ ਰੁਪਇਆ। ਹੋਰ ਵੀ ਹੋ ਜੂ ਮਾਨਤਾਨ ਬਾਕੀ ਮੌਕੇ ਤੇ ਮਿੱਤਰੋ ਮਾਨਤਾਨ ਹੋ ਜੂ।
ਮੌਕੇ ਤੇ ਮਾਨਤਾਨ ਥੋੜਾ ਘਣਾ ਹੋ ਜੂਦੇ।
ਦੇਖੋ ਮੰਗ ਮੰਗੇ ਚੱਲੀ ਜਾਂਦਾ, ਕਿਉਂਕਿ ਵਿੱਚ ਕਈ ਵਾਰ ਕਹਿੰਦਾ ਵੀਰ ਕਹਿੰਦੇ ਪੁਰਾਣਾ ਟਰੈਕਟਰ ਕਟਾਉਣਾ ਤਾਂ ਉਸ ਹਿਸਾਬ ਨਾਲ ਹੋ ਜਾਂਦਾ ਨਾ।
ਹਾਂ ਹਾਂ ਜੀ।
ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ ਹੌਲੈਂਡ ਸੱਤੀ ਤੀਹ ਮਿੱਤਰੋ, ਸਪੈਸ਼ਲ ਐਡੀਸ਼ਨ ਦੇ ਵਿੱਚ।
ਇਹ ਸੰਗਰੂਰ ਨੰਬਰ ਆ, ਇਹ ਸਤਾਰਾਂ ਮਾਡਲ ਆ ਜੀ।
ਠੀਕ ਹੈ, ਸਤਾਰਾਂ ਮਾਡਲ ਆ, ਵੇਟ ਵਗੈਰਾ ਇਹਦੇ ਵੀ ਲੱਗੇ ਹੋਏ ਨੇ ਟਰੈਕਟਰ ਦੇ ਨਾਲ ਹੀ ਦੇਣੇ ਐਵੇਂ ਜੁਕਰ ਸਾਤਰੀ ਡੈਕ ਵਗੈਰਾ ਹਨਾ, ਐਵੇਂ ਜੁਕਰੀ ਜਾਣਾ ਮਿੱਤਰੋ। ਸਤਾਰਾਂ ਮਾਡਲ ਆ, ਟਾਇਰ ਦੁਬਾਰੇ ਦੇਣਾ।
ਟਾਇਰ ਇਹਦੇ ਦੁਬਾਰੇ ਪੈ ਗਏ, ਅੱਧੇ ਲਾ ਕੇ ਇੱਕੀ ਚ।
ਠੀਕ ਆ, ਤੇ ਬਾਕੀ ਕਹਿ ਦਈਏ ਵੀ ਰੇਟ ਵਗੈਰਾ ਇਹਦਾ
ਇਹਦਾ ਛੇ ਲੱਖ ਪੈਂਹਠ ਹਜ਼ਾਰ ਰੇਟ ਆ ਜੀ, ਇਹ ਪੈਂਤੀ ਹਜ਼ਾਰ ਦਾ ਦੇਣਾ ਹਾਂ ਨਾ ਚ।
ਛੇ ਲੱਖ ਪੈਂਤੀ ਹਜ਼ਾਰ ਰੁਪਏ ਦਾ ਮਿੱਤਰੋ ਲੈ ਜਾਓ ਕਰਾਂ, ਸਪੈਸ਼ਲ ਐਡੀਸ਼ਨ ਸੱਤੀ ਤੀਹ। ਤੇ ਉਸ ਤੋਂ ਬਾਅਦ ਫੇਰ ਆ ਗਿਆ ਨੌ ਸੌ ਤਰੇਹਠ ਘੋੜਾ ਬੈਂਪਰ ਦੇ ਵਿੱਚ, ਤੇਲ ਵਾਲੀ ਟੈਂਕੀ ਮੂਹਰੇ ਲੱਗੀ ਹੋਈ ਹੈ ਨਾ।
ਇਹ ਸੰਗਰੂਰ ਨੰਬਰ ਆ ਬਾਈ, ਇਹ ਵੀ ਫਸਟ ਓਨਰ, ਇਹ ਜ਼ਿਆਦਾ ਚੰਗਾ ਟਰੈਕਟਰ ਆ ਜੀ।
ਠੀਕ ਆ, ਉਹਦੇ ਨਾਲੋਂ ਤੇ ਇਹਦੇ ਵੀ ਸਾਤਰੀ ਵਗੈਰਾ ਲੱਗੀ ਹੋਈ ਹੈ।
ਹਾਂਜੀ,
ਇਹ ਕਿੰਨੇ ਘੰਟੇ ਚੱਲ ਗਿਆ ਹੋਊਗਾ?
ਇਹ ਚੱਲ ਗਿਆ ਬਾਈ ਹਜ਼ਾਰ ਕੁ ਘੰਟਾ।
ਹਜ਼ਾਰ ਘੰਟਾ। ਇਹਦੇ ਵੀ ਟਾਇਰ ਵਗੈਰਾ ਨਾਲ ਦੀ ਨੇ।
ਨਾਲ ਦੇ ਹੀ ਪਚਾਸੀ ਨੱਬੇ ਪੈਸੇ ਟਾਇਰ ਨਾਲ ਦੇ ਪਏ ਨੇ ਜੀ।
ਠੀਕ ਹੈ, ਪਚਾਸੀ ਨੱਬੇ ਪੈਸੇ ਮਿੱਤਰੋ ਨਾਲ ਦੇ ਟਾਇਰ ਆ, ਘੋੜਾ ਬੈਂਪਰ ਸਾਤਰੀ ਵਗੈਰਾ ਤੁਹਾਨੂੰ ਲੱਗੀ ਲਗਾਈ ਮਿਲ ਜੂ। ਤੇ ਇਧਰਲੀ ਸਾਈਡ ਤੇ ਆ ਗਿਆ ਸੱਠ ਪਚ ਕਹਿ ਦਈਏ ਸੱਠ ਤੀਹ ਪਚਵੰਜਾ,
ਹਾਂ, ਇਹ ਹੈਗਾ ਚੌਵੀ ਮਾਡਲ ਬਾਈ ਜੀ।
ਚੌਵੀ ਮਾਡਲ, ਇਹ ਸੱਠ ਐਚ ਪੀ ਦਾ, ਸੱਠ ਐਚ ਪੀ ਦੇ ਵਿੱਚ ਮਿੱਤਰੋ ਆ ਗਿਆ ਇੰਡੋ ਫਾਰਮ।
ਹਾਂਜੀ,
ਬਹੁਤ ਵੀਰ ਮੰਗਦੇ ਹੁੰਦੇ ਆ ਬਈ, ਪਹਿਲਾਂ ਆਪਾਂ ਵੀਡੀਓ ਪਾਈ ਹੋਈ ਇੰਡੋ ਫਾਰਮ ਦੀ ਤਾਂ ਉਦੋਂ ਹੈ ਨਹੀਂ ਸੀ, ਤੇ ਹੁਣ ਮਿੱਤਰੋ ਇਹ ਆ ਗਿਆ। ਕਹੀਏ ਸਾਈਡ ਗੇਅਰ ਦੇ ਵਿੱਚ ਥ੍ਰੀ ਜਾਂ ਟੂ ਸਪੀਡ ਆ ਇਹ?
ਇਹ ਟੂ ਹੂੰ ਥ੍ਰੀ ਹੁੰਦਾ ਇਹ, ਸੁਪਰ ਸੀਟਰ ਰੂਟਾਵੇਟਰ ਖਿੱਚੀ ਜਾਣਾ, ਸੱਠ ਵਾਲਾ ਹੀ ਤੋਰਾ ਇਹ ਚ ਸੋਨਾਲੀਕਾ ਵਾਲਾ।
ਟੂ ਸਪੀਡ ਦੇ ਵਿੱਚ ਸੱਠ ਵਾਲਾ ਤੋਰਾ ਹੀ ਸੋਨਾਲੀਕਾ ਵਾਲਾ।
ਹਾਂ ਹਾਂ ਹਾਂ।
ਠੀਕ ਆ ਮਿੱਤਰੋ, ਟਰੈਕਟਰ ਬਹੁਤ ਖੜੇ ਨੇ। ਤੇ ਇਹਦੀ ਡਿਮਾਂਡ ਕੀ ਰੱਖੀ ਗਈ ਚੌਵੀ ਮਾਡਲ ਦੀ?
ਇਹਦਾ ਪੰਜ ਲੱਖ ਪੈਂਤੀ ਹਜ਼ਾਰ ਰੇਟ ਆ, ਪੰਜ ਲੱਖ ਦਸ ਹਜ਼ਾਰ ਦਾ ਦੇਣਾ ਬਾਈ ਜੀ।
ਠੀਕ ਆ ਮਿੱਤਰੋ, ਪੰਜ ਲੱਖ ਦਸ ਹਜ਼ਾਰ ਰੁਪਏ ਦਾ ਟਰੈਕਟਰ ਬਾਈ ਹੁਣੀ ਕਹਿੰਦੇ ਦੇਣਾ। ਮੈਂ ਕਹਿੰਦਾ ਪੂਰਾ ਡਿਸਕਾਊਂਟ ਕਰਦੇ ਆ, ਪੂਰੇ ਪੰਜ ਦਾ ਦੇ ਦੀ ਯਾਰ, ਕਿ ਨਹੀਂ ਹੋ ਜੂ?
ਹਾਂਜੀ, ਹਮ ਹੋ ਜੂ ਮੌਕੇ ਤੇ ਮਾਨਤਾਨ ਹੋ ਜੂ।
ਹੋ ਜੂਗਾ ਪੰਜ ਦਾ? ਲੈ ਮਿੱਤਰੋ ਪੂਰੇ ਪੰਜ ਦਾ ਹੋ ਜੂ। ਐਂਡੋ ਫਾਰਮ ਚੌਵੀ ਮਾਡਲ, ਕਹਿੰਦੇ ਟਾਇਰ ਵਗੈਰਾ ਤੁਸੀਂ ਚੈੱਕ ਕਰ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ, ਬਿਲਕੁਲ ਬਈ ਨਵਾਂ ਟਰੈਕਟਰ ਆ।
ਤੇ ਹੋਰ ਕੋਈ ਗੱਲਬਾਤ? ਇੱਕ ਮੇਨ ਲੋਕੇਸ਼ਨ ਦੱਸ ਦੇ ਬਈ ਆਪਣੀ ਕਿਹੜੀ ਆ।
ਇਹ ਜਦੋਂ ਆਪਾਂ ਬਰਨਾਲੇ I T ਚੌਂਕ ਚੋਂ ਨਿਕਲਦੇ ਹਾਂ ਸੰਗਰੂਰ ਪਟਿਆਲੇ ਰੋਡ ਤੋਂ, ਉੱਥੋਂ ਇੱਧਰ ਨੂੰ ਗਰਚਾ ਰੋਡ ਟੋਟਾ ਮੁੜਦਾ ਪੰਪ ਦੇ ਮੂਹਰੋਂ, ਗਾਹਾਂ ਆ ਕੇ ਗਰੇਵਾਲ ਪੈਲਸ ਆ, ਗਰੇਵਾਲ ਪੈਲਸ ਤੋਂ ਗਾਹਾਂ ਨਾਲ ਦੀ ਨਾਲ ਆਹ ਚੌਂਕੀਦਾਰ ਬੈਠਾ, ਇੱਥੇ ਗੇਟ ਲੱਗਿਆ, ਇਹ ਤੋਂ ਚਿੱਟੀ ਕੋਠੀ ਦੀਂਦੀ ਆ,
ਹਾਂ, ਠੀਕ ਆ। ਉੱਥੋਂ ਗਰਚਾ ਰੋਡ ਤੋਂ ਆ ਕੇ ਗਰੇਵਾਲ ਪੈਲਸ ਦੇ ਬਿਲਕੁਲ ਸਾਹਮਣੇ। ਠੀਕ ਆ, ਚਿੱਟੀ ਕੋਠੀ ਦੇ ਬਿਲਕੁਲ ਸਾਹਮਣੇ ਮਿੱਤਰੋ ਟਰੈਕਟਰ ਖੜੇ ਨੇ ਵੀਰਾਂ ਨੇ, ਜਦੋਂ ਮਰਜ਼ੀ ਆ ਕੇ।
ਬਸ ਉੱਥੇ ਘਰ ਆ ਗਿਆ।
ਬਾਕੀ ਫੋਨ ਨੰਬਰ ਸੰਪਰਕ ਚੱਲੀਆਂ ਤਿੰਨ ਨੰਬਰ ਆਪਾਂ ਦੇਵਾਂਗੇ, ਤੁਸੀਂ ਉਹਨਾਂ ਦੇ ਕੰਟੈਕਟ ਜਿਹੜਾ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਟਰੈਕਟਰ ਚਾਹੀਦਾ, ਵਿੱਚ ਅਦਲਾ ਬਦਲੀ ਕਰਨੀ ਆ ਤਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਤੁਸੀਂ ਆ ਕੇ ਜਿਹੜਾ ਇੱਥੇ ਇਹਦੇ ਗਰਚਾ ਰੋਡ ਦੇ ਉੱਤੇ ਗਰੇਵਾਲ ਪੈਲਸ ਦੇ ਬਿਲਕੁਲ ਸਾਹਮਣੇ ਘਰ ਆ ਵੀਰ ਉਹਨਾਂ ਦਾ, ਇੱਥੇ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋਗੇ। ਤੇ ਬਾਕੀ ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਕੰਟੈਕਟ ਕਰਕੇ ਕੋਈ ਵੀ ਟਰੈਕਟਰ ਨਵਾਂ ਪੁਰਾਣਾ ਖਰੀਦਣਾ ਵੇਚਣਾ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।